ਤੇ ਕਹਿੰਦੇ ਤੀਜਾ ਰਲਿਆ ਤੇ ਕੰਮ ਗਲਿਆ, ਉਹ ਕਹਾਵਤ ਇੱਥੇ ਲੱਗੀ ਪੰਜਾਬੀ ਦੀ। ਤਾਂ ਏਪੀ ਢਿੱਲੋਂ ਦੇ ਸ਼ੋਅ ਤੋਂ ਬਾਅਦ ਇਹ ਸਾਰਾ ਭਾਣਾ ਵਾਪਰਿਆ ਵਾ। ਆਪਾਂ ਤੁਹਾਨੂੰ ਦੱਸਦੇ ਹਾਂ ਕਿੱਦਾਂ ਕਿੱਦਾਂ, ਅੱਗੇ ਵੀਡੀਓ ਨੂੰ ਦੇਖੀ ਜਾਓ। ਇਹ ਵੀਡੀਓ ਆਪਣੀ ਹੈਗੀ ਆ Tara Sutaria ਨੂੰ ਲੈ ਕੇ ਤੇ Veer Pahariya, ਜਿਨ੍ਹਾਂ ਦਾ ਪਿਛਲੇ ਦਿਨੀ ਬ੍ਰੇਕਅਪ ਹੋਇਆ ਵਾ। ਤੇ ਇਹਨਾਂ ਦੀ ਦੇਖੋ ਜੀ ਵੀਡੀਓ ਹੁਣ ਕੱਲਿਆਂ ਕੱਲਿਆਂ ਦੀਆਂ ਸਾਹਮਣੇ ਆਉਣ ਲੱਗ ਪਈਆਂ ਵਾ ਤੇ ਕਾਫੀ ਸੈਡ ਵੀਡੀਓ ਆ ਰਹੀਆਂ। ਦੇਖੋ ਆ ਕਿਸੇ ਨੇ ਲਿਖਿਆ ਵੀ ਇੱਕ ਛੋਟੇ ਸੇ ਕਦਮ ਨੇ ਬੀਐਫ ਸੇ ਦੂਰ ਕਰ ਦਿਆ, ਚਿਹਰੇ 'ਤੇ ਕਿਤਨੀ ਉਦਾਸੀ ਹੈ। ਇਹ ਜਿੱਦਾਂ ਪਹਿਲਾਂ ਲੋਕ ਮੰਨਦੇ ਨਹੀਂ ਸੀ, ਕਹਿੰਦੇ ਸੀਗੇ ਵੀ ਇਹ ਫੇਕ ਨਿਊਜ਼ ਆ, ਪਰ ਹੁਣ ਜਿੱਦਾਂ ਜਿੱਦਾਂ ਅੱਗੇ ਅੱਗੇ ਸਾਰਾ ਕੁਝ ਸ਼ੋਅ ਹੋਣ ਡਿਆ ਵਾ, ਜਿੰਨੀ ਵਾਰੀ ਵੀ Veer Pahariya ਦੇਖਿਆ ਗਿਆ ਵਾ, ਸੈਡ ਦੇਖਿਆ ਗਿਆ ਤਾਂ ਇਕੱਲਾ ਦੇਖਿਆ ਗਿਆ ਵਾ। ਇਹ ਜਿਹੜੀ ਸਟੋਰੀ ਹੈਗੀ ਆ, ਇਹਦਾ ਦੀ ਐਂਡ ਹੋ ਗਿਆ ਵਾ, ਬ੍ਰੇਕਅਪ ਹੋ ਗਿਆ ਇਹਦੇ ਵਿੱਚ, ਤੇ ਇਹ ਗੱਲ ਸੱਚ ਹੈ। ਆਪਾਂ ਥੋੜ੍ਹੀਆਂ ਜਿਹੀਆਂ ਵੀਡੀਓ ਵੀ ਸਕਰੀਨ ਤੇ ਲਾ ਦਾਂਗੇ ਪ੍ਰੂਫ ਵਜੋਂ ਵੀ, ਦੇਖ ਲਿਓ ਤੁਸੀਂ। ਤੇ ਜਿੱਥੇ ਵੀ ਕਿਤੇ ਵੀ ਦੇਖੀ ਗਈ ਹੈ, Tara Sutaria ਵੀ ਇਕੱਲੀ ਦੇਖੀ ਗਈ ਹੈ ਤੇ ਦੂਜਾ ਜਿਹੜਾ Veer Pahariya ਉਹ ਵੀ ਇਕੱਲਾ ਦੇਖਿਆ ਗਿਆ, ਚਾਹੇ ਉਹ ਜਿੱਥੇ ਰਹਿੰਦਾ ਵਾ ਆਪਣੇ ਘਰ ਦੇ ਵਿੱਚੋਂ, ਉੱਥੋਂ ਵੀ ਇਕੱਲਾ ਨਿਕਲਦਾ ਹੁੰਦਾ ਵਾ। ਤੇ ਕੁਛ ਵੀਡੀਓ Tara Sutaria ਦੀਆਂ ਵੀ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ, ਉਹਨਾਂ ਵਿੱਚ ਵੀ ਇੱਦਾਂ ਦੇਖਿਆ ਜਾ ਰਿਹਾ ਕਿ Tara Sutaria ਤੇ ਇਹਨਾਂ ਦੇ ਦੋਨਾਂ ਵਿੱਚ ਬ੍ਰੇਕਅਪ ਹੋ ਗਿਆ। ਇਹ ਹੁਣ ਕਨਫਰਮ ਹੋ ਗਿਆ ਵੀ ਇਹ ਜਿਹੜਾ ਕੰਮ ਜਿਹੜਾ ਹੋਣਾ ਸੀ ਉਹ ਹੋ ਕੇ ਰਿਹਾ।